ਸ੍ਰੀ ਰਾਗ ਮਹਲਾ ਚੌਥਾ। ਪਹਿਲੇ ਪਹਿਰੇ ਰੈਣ ਕੈ ਵਣਜਾਰਿਆ ਮਿੱਤਰਾ, ਹਰ ਪਾਇਆ ਉਦਰ ਮਝਾਰ। ਹਰੀ ਨਾਮ ਦਾ ਵਣਜ ਕਰਨ ਆਏ ਹੇ ਜੀਵ ਮਿੱਤਰ, ਜ਼ਿੰਦਗੀ ਦੀ ਰਾਤ ਦੇ ਪਹਿਲੇ ਪਹਿਰ ਵਿੱਚ ਪਰਮਾਤਮਾ ਜੀਵ ਨੂੰ ਮਾਂ ਦੇ ਪੇਟ ਵਿੱਚ ਨਿਵਾਸ ਦਿੰਦਾ ਹੈ। ਹਰ ਧਿਆਵੈ ਹਰ ਉਚਰੈ ਵਣਜਾਰਿਆ ਮਿੱਤਰਾ, ਹਰ ਹਰ ਨਾਮ ਸੰਹਾਰ। ਮਾਂ ਦੇ ਪੇਟ ਵਿੱਚ ਜੀਵ, ਹੇ ਵਣਜਾਰੇ ਜੀਵ ਮਿੱਤਰ, ਪਰਮਾਤਮਾ ਦਾ ਧਿਆਨ ਧਰਦਾ ਹੈ, ਪਰਮਾਤਮਾ ਦਾ ਨਾਮ ਉਚਾਰਦਾ ਹੈ ਤੇ ਪਰਮਾਤਮਾ ਦਾ ਨਾਮ ਸਿਮਰਨ ਹਿਰਦੇ ਵਿੱਚ ਵਸਾਈ ਰੱਖਦਾ ਹੈ। ਹੁਣ ਇੱਕ ਚੀਜ਼ ਨੋਟ ਕਰਿਓ ਸਾਰੇ ਸਰੋਤੇ ਜਿਹੜੇ ਧਿਆਨ ਨਾਲ ਸੁਣ ਰਹੇ ਆ, ਮਾਤਾ ਦੇ ਗਰਭ ਵਿੱਚ ਹਰ ਨਾਮ ਸਮਾਰਦਾ ਹੈ, ਯਾਦ ਰੱਖਦਾ ਹੈ। ਕਿਵੇਂ ਯਾਦ ਰੱਖਦਾ ਹੈ? ਕੀ ਰਸਨਾ ਨਾਲ ਰੱਬ ਨੂੰ ਯਾਦ ਕਰਨ ਦਾ ਕੋਈ ਤਰੀਕਾ ਮਾਤਾ ਦੇ ਗਰਭ ਵਿੱਚ ਹੈਗਾ? ਕਿਸੇ ਵੀ ਕੈਟਾਗਰੀ ਵਿੱਚ ਨਹੀਂ ਹੈ। ਫਿਰ ਕਿਵੇਂ ਸੰਭਾਲਦਾ ਹੈ? ਰੱਬੀ ਨਿਯਮ ਦੇ ਉਲਟ ਮਾਤਾ ਦੇ ਗਰਭ ਵਿੱਚ ਬੱਚਾ ਨਹੀਂ ਜਾਂਦਾ, ਭਾਵੇਂ ਕਿਸੇ ਵੀ ਕੈਟਾਗਰੀ 'ਚ ਹੋਵੇ, ਕਿਸੇ ਜਾਤ ਬਿਰਾਦਰੀ 'ਚ ਹੋਵੇ। ਮਤਲਬ ਰੱਬੀ ਨਿਯਮਾਂ ਨੂੰ ਤੋੜਨਾ ਸਿਮਰਨ ਤੋਂ ਟੁੱਟਣਾ ਆ, ਰੱਬੀ ਨਿਯਮਾਂ ਵਿੱਚ ਆਉਣਾ ਰੱਬ ਦੇ ਸਿਮਰਨ ਵਿੱਚ ਆਉਣਾ। ਇਹ ਗੱਲ ਧਿਆਨ ਨਾਲ ਸੁਰਤ ਵਿੱਚ ਵਸਾ ਲਈ, ਅੱਜ ਵੀ ਸੰਸਾਰ ਸਵਰਗ ਬਣ ਜਾਊਗਾ। ਘੱਟੋ ਘੱਟ ਮਨੁੱਖ ਅਖਵਾਉਣ ਵਾਲੇ ਤਾਂ ਰੱਬੀ ਨਿਯਮ ਵਿੱਚ ਆਉਣ, ਬਾਕੀ ਗੱਲ ਫਿਰ ਸਮਝਾਂਗੇ। ਘੱਟੋ ਘੱਟ ਬੰਦਾ ਅਖਵਾਉਣ ਵਾਲਾ ਰੱਬੀ ਨਿਯਮਾਂ ਨੂੰ ਨਾ ਤੋੜੇ। ਹਰ ਹਰ ਨਾਮ ਜਪੇ ਆਰਾਧੇ, ਵਿੱਚ ਅਗਨੀ ਹਰ ਜਪ ਜੀਵਿਆ। ਮਾਂ ਦੇ ਪੇਟ ਵਿੱਚ ਜੀਵ ਪਰਮਾਤਮਾ ਦਾ ਨਾਮ ਜਪਦਾ ਹੈ, ਆਰਾਧਦਾ ਹੈ, ਹਰ ਨਾਮ ਜਪ ਕੇ ਅੱਗ ਵਿੱਚ ਵੀ ਜਿਉਂਦਾ ਰਹਿੰਦਾ ਹੈ। ਜਠਰ ਅਗਨ ਹੈ ਉੱਥੇ, ਪਰ ਵੇਖੋ ਨਹੀਂ ਸੜਿਆ, ਪਰ ਬਾਹਰ ਆਇਆ ਵਿਕਾਰਾਂ ਦੀ ਅੱਗ ਨੇ ਸਾੜਤਾ। ਕਿਉਂ ਸਾੜਤਾ? ਕਿਉਂਕਿ ਫਸ ਗਿਆ ਉੱਥੇ, ਨਿਯਮ ਤੋਂ ਬਾਹਰ ਨਹੀਂ ਆਇਆ, ਆਪਣੀ ਜਗ੍ਹਾ ਤੇ ਰਿਹਾ, ਆਪਣੇ ਥਾਂ ਤੇ ਰਿਹਾ, ਇਸ ਕਰਕੇ ਨਹੀਂ ਵੀ ਉੱਥੇ ਜਠਰ ਅੱਗ ਨੇ ਨਹੀਂ ਸਾੜਿਆ। ਬਾਹਰ ਜਨਮ ਪਿਆ ਮੁਖ ਲਾਗਾ, ਸਰਸੇ ਪਿਤਾ ਮਾਤ ਥੀਵਿਆ। ਜਦੋਂ ਜਨਮ ਹੋਇਆ, ਮਾਂ ਦੇ ਪੇਟ ਤੋਂ ਬਾਹਰ ਆ ਕੇ ਜਨਮ ਲੈਂਦਾ ਹੈ, ਮਾਂ ਪਿਓ ਦੇ ਮੂੰਹ ਲੱਗਦਾ ਹੈ, ਮਾਂ ਪਿਓ ਖੁਸ਼ ਹੁੰਦੇ ਹਨ, ਰਸ ਲੈਂਦੇ ਹਨ, ਥੀਵਿਆ ਖੁਸ਼ ਹੁੰਦੇ ਹਨ। ਜਿਸ ਕੀ ਵਸਤ ਤਿਸ ਚੇਤੋ ਪ੍ਰਾਣੀ, ਕਰ ਹਿਰਦੈ ਗੁਰਮੁਖ ਵਿਚਾਰ। ਹੇ ਪ੍ਰਾਣੀਓ, ਜਿਸ ਪਰਮਾਤਮਾ ਦਾ ਭੇਜਿਆ ਹੋਇਆ ਇਹ ਬਾਲਕ ਜੰਮਿਆ ਹੈ, ਉਸ ਦਾ ਧਿਆਨ ਧਰੋ। ਗੁਰੂ ਦੇ ਰਾਹੀਂ ਆਪਣੇ ਹਿਰਦੇ ਵਿੱਚ ਉਸ ਦੇ ਗੁਣਾਂ ਤੇ ਵਿਚਾਰ ਕਰੋ, ਅਮਲ ਕਰੋ। ਕਹੋ ਨਾਨਕ ਪ੍ਰਾਣੀ ਪਹਿਲੇ ਪਹਿਰੈ, ਹਰ ਜਪੀਐ ਕਿਰਪਾ ਧਾਰ। ਹੇ ਨਾਨਕ ਆਖ ਕਿ ਹੇ ਪ੍ਰਾਣੀ, ਜੇ ਪਰਮਾਤਮਾ ਮਿਹਰ ਕਰੇ ਤਾਂ ਜ਼ਿੰਦਗੀ ਦੀ ਰਾਤ ਦੇ ਪਹਿਲੇ ਪਹਿਰ ਵਿੱਚ ਪਰਮਾਤਮਾ ਦਾ ਨਾਮ ਜਪਿਆ ਜਾ ਸਕਦਾ ਹੈ। ਮਿਹਰ ਕਰੇ, ਬਖਸ਼ਿਸ਼ ਕਰੇ। ਇਹ ਵੀ ਗੱਲ ਯਾਦ ਰੱਖਣ ਵਾਲੀ ਹੈ ਵੀ ਉਹ ਬਖਸ਼ਿਸ਼ ਸਦਾ ਕਰਦਾ ਆ, ਅਸੀਂ ਬਹੁਤ ਵਾਰ ਬਖਸ਼ਿਸ਼ ਤੋਂ ਭੱਜਦੇ ਹਾਂ। ਇੱਦਾਂ ਨਹੀਂ ਹੈ ਕਿ ਰੱਬ ਬਖਸ਼ਿਸ਼ ਨਹੀਂ ਕਰਦਾ, ਸਭਨਾਂ ਤੇ ਕਰਦਾ, ਪਰ ਅਸੀਂ ਭੱਜਦੇ ਹਾਂ। ਸਤਿਗੁਰ ਸਭਨਾਂ ਦਾ ਭਲਾ ਮਨਾਏਂਦਾ, ਪਰ ਅਸੀਂ ਕਈ ਵਾਰ ਤੁਮ ਕਰੋ ਭਲਾ ਹਮ ਭਲੋ ਨਾ ਜਾਣੈ, ਤੁਸੀਂ ਕਰਦੇ ਹੋ ਅਸੀਂ ਨਹੀਂ ਸਮਝਦੇ। ਦੂਜੇ ਪਹਿਰੇ ਰਹਿਣ ਕੈ ਵਣਜਾਰਿਆ ਮਿੱਤਰਾ, ਮਨ ਲਾਗਾ ਦੂਜੇ ਭਾਏ। ਹਰ ਨਾਮ ਦਾ ਵਣਜ ਕਰਨ ਆਏ ਹੇ ਜੀਵ ਮਿੱਤਰ, ਜ਼ਿੰਦਗੀ ਦੀ ਰਾਤ ਦੇ ਦੂਜੇ ਪਹਿਰ ਵਿੱਚ ਜੀਵ ਦਾ ਮਨ ਪਰਮਾਤਮਾ ਨੂੰ ਭੁਲਾ ਕੇ ਹੋਰ ਦੇ ਪਿਆਰ ਵਿੱਚ ਲੱਗ ਜਾਂਦਾ ਹੈ।
ਮੇਰਾ ਮੇਰਾ ਕਰ ਪਾਲੀਐ ਵਣਜਾਰਿਆ ਮਿੱਤਰਾ, ਲੈ ਮਾਤ ਪਿਤਾ ਗਲ ਲਾਏ। ਹੇ ਵਣਜਾਰੇ ਮਿੱਤਰ, ਇਹ ਮੇਰਾ ਪੁੱਤਰ ਹੈ, ਇਹ ਮੇਰਾ ਪੁੱਤਰ ਹੈ। ਇਹ ਆਖ ਆਖ ਕੇ ਬਾਲਕ ਪਾਲਿਆ ਜਾਂਦਾ ਹੈ। ਮਾਂ ਪਿਓ ਫੜ ਕੇ ਗਲ ਨਾਲ ਲਾਉਂਦੇ ਹਨ। ਲਾਵੈ ਮਾਤ ਪਿਤਾ ਸਦਾ ਗਲ ਸੇਤੀ, ਮਨ ਜਾਣੈ ਖੱਟ ਖਵਾਏ। ਮਾਂ ਮੁੜ ਮੁੜ ਗਲ ਨਾਲ ਲਾਉਂਦੀ ਹੈ, ਪਿਓ ਮੁੜ ਮੁੜ ਗਲ ਨਾਲ ਲਾਉਂਦਾ ਹੈ। ਮਾਂ ਆਪਣੇ ਮਨ ਵਿੱਚ ਸਮਝਦੀ ਹੈ, ਪਿਓ ਆਪਣੇ ਮਨ ਵਿੱਚ ਸਮਝਦਾ ਹੈ ਕਿ ਸਾਨੂੰ ਖੱਟ ਕਮਾ ਕੇ ਖਵਾਏਗਾ, ਵੱਡਾ ਹੋਏਗਾ। ਜੋ ਦੇਵੈ ਤਿਸੈ ਨ ਜਾਣੈ ਮੂੜਾ, ਦਿੱਤੇ ਨੂੰ ਲਪਟਾਏ। ਵੇਖੋ ਕਿੱਡੀ ਅਜੀਬ ਖੇਡ ਹੈ। ਮੂਰਖ ਮਨੁੱਖ ਉਸ ਪਰਮਾਤਮਾ ਨੂੰ ਨਹੀਂ ਪਛਾਣਦਾ, ਨਹੀਂ ਯਾਦ ਕਰਦਾ ਜਿਹਨੇ ਇਹ ਸਾਰਾ ਕੁਝ ਦਿੱਤਾ ਆ, ਪੁੱਤਰ ਧਨ ਆਦਿਕ ਜਿਹਨੇ ਦਿੱਤੇ ਨੇ। ਪਰਮਾਤਮਾ ਦੇ ਦਿੱਤੇ ਹੋਏ ਪੁੱਤਰ ਧਨ ਆਦਿਕ ਨਾਲ ਮੋਹ ਕਰਦਾ ਹੈ, ਦਿੱਤੀਆਂ ਦਾਤਾਂ ਨੂੰ ਪਿਆਰ ਕਰਦਾ ਹੈ, ਇਸ ਕਰਕੇ ਸਿਧਾਂਤ ਤੋਂ ਥਿੜਕ ਜਾਂਦਾ ਹੈ। ਕੋਈ ਗੁਰਮੁਖ ਹੋਵੈ ਸੋ ਕਰੇ ਵਿਚਾਰ, ਹਰ ਧਿਆਵੈ ਮਨ ਲਿਵ ਲਾਏ। ਜਿਹੜਾ ਕੋਈ ਮਨੁੱਖ ਗੁਰੂ ਦੇ ਸਨਮੁਖ ਰਹਿੰਦਾ ਆ, ਗੁਰੂ ਨੂੰ ਹਾਜ਼ਰ ਨਾਜ਼ਰ ਮੰਨਦਾ ਆ, ਹਰ ਵੇਲੇ ਗੁਰੂ ਦੀ ਸ਼ਰਨ ਪੈਂਦਾ ਆ, ਉਹ ਇਸ ਅਸਲੀਅਤ ਦੀ ਵਿਚਾਰ ਕਰਦਾ ਆ, ਉਹ ਇਹਦੇ ਤੇ ਚਰਚਾ ਕਰਦਾ ਤੇ ਸੁਰਤ ਜੋੜ ਕੇ ਆਪਣੇ ਮਨ ਵਿੱਚ ਪਰਮਾਤਮਾ ਦਾ ਧਿਆਨ ਧਰਦਾ ਹੈ। ਕਹੋ ਨਾਨਕ ਦੂਜੇ ਪਹਿਰੇ ਪ੍ਰਾਣੀ, ਤਿਸ ਕਾਲ ਨ ਕਬਹੂੰ ਖਾਏ। ਹੇ ਨਾਨਕ, ਜ਼ਿੰਦਗੀ ਦੀ ਰਾਤ ਦੇ ਦੂਜੇ ਪਹਿਰ ਵਿੱਚ ਜਿਹੜਾ ਪ੍ਰਾਣੀ ਪਰਮਾਤਮਾ ਦਾ ਧਿਆਨ ਧਰਦਾ ਹੈ, ਉਸ ਨੂੰ ਆਤਮਿਕ ਮੌਤ ਕਦੇ ਵੀ ਨਹੀਂ ਖਾਂਦੀ। ਯਾਦ ਰੱਖਿਓ, ਸਰੀਰ ਸਭਨਾਂ ਦਾ ਆਇਆ, ਸਭਨਾਂ ਦਾ ਜਾਊਗਾ, ਜ਼ਮੀਰ ਬਚਾਉਣੀ ਹੈ। ਸਰੀਰ ਮਰਨਗੇ, ਜ਼ਮੀਰ ਨਹੀਂ ਮਰਨ ਦੇਣੀ। ਸਰੀਰਾਂ ਨੂੰ ਮਰਨੋਂ ਨਹੀਂ ਬਚਾਇਆ ਜਾ ਸਕਦਾ। ਦੁਨੀਆ ਦੀ ਕੋਈ ਤਾਕਤ ਸਰੀਰ ਨੂੰ ਬੁੱਢਾ ਹੋਣੋਂ, ਸਰੀਰ ਨੂੰ ਮਰਨੋਂ ਨਹੀਂ ਬਚਾ ਸਕਦੀ। ਜੇ ਬਚੂਗਾ ਕੁਝ ਤੇ ਉਹ ਬਚਣਗੇ ਸਾਡੇ ਖਿਆਲ, ਸਾਡੀ ਆਤਮਾ, ਸਾਡੀ ਜ਼ਮੀਰ, ਸਾਡੀ ਸੋਚ ਉੱਚੀ ਸੁੱਚੀ ਰਵੇ, ਉਹ ਨਾ ਮਰ ਜਾਏ ਕਿਤੇ।
ਤੀਜੇ ਪਹਿਰ ਰੈਣ ਕੈ ਵਣਜਾਰਿਆ ਮਿੱਤਰਾ, ਮਨ ਲੱਗਾ ਆਲ ਜੰਜਾਲ। ਹਰ ਨਾਮ ਦਾ ਵਣਜ ਕਰਨ ਆਏ ਹੇ ਜੀਵ ਮਿੱਤਰ, ਜ਼ਿੰਦਗੀ ਦੀ ਰਾਤ ਦੇ ਤੀਜੇ ਪਹਿਰ ਵਿੱਚ ਮਨੁੱਖ ਦਾ ਮਨ ਘਰ ਦੇ ਮੋਹ ਵਿੱਚ ਲੱਗ ਜਾਂਦਾ ਹੈ, ਦੁਨੀਆ ਦੇ ਧੰਦਿਆਂ ਮੋਹ ਵਿੱਚ ਫਸ ਜਾਂਦਾ ਹੈ। ਧਨ ਚਿਤਵੈ ਧਨ ਸੰਚਵੈ ਵਣਜਾਰਿਆ ਮਿੱਤਰਾ, ਹਰ ਨਾਮਾ ਹਰ ਨਾ ਸੰਭਾਲ। ਮਨੁੱਖ ਧਨ ਹੀ ਚਿਤਾਰਦਾ ਹੈ, ਧਨ ਹੀ ਇਕੱਠਾ ਕਰਦਾ ਹੈ ਤੇ ਪਰਮਾਤਮਾ ਦਾ ਨਾਮ ਕਦੇ ਵੀ ਹਿਰਦੇ ਵਿੱਚ ਨਹੀਂ ਵਸਾਉਂਦਾ। ਹਰ ਨਾ ਸੰਭਾਲ, ਰੱਬ ਨੂੰ ਤਾਂ ਸੰਭਾਲਦਾ ਹੀ ਨਹੀਂ, ਯਾਦ ਹੀ ਨਹੀਂ ਰੱਖਦਾ। ਹਰ ਨਾਮਾ ਹਰ ਹਰ ਕਦੇ ਨਾ ਸੰਭਾਲੈ, ਜੇ ਹੋਵੈ ਅੰਤ ਸਖਾਈ। ਮੋਹ ਵਿੱਚ ਫਸ ਕੇ ਮਨੁੱਖ ਕਦੇ ਵੀ ਪਰਮਾਤਮਾ ਦਾ ਉਹ ਨਾਮ ਆਪਣੇ ਹਿਰਦੇ ਵਿੱਚ ਨਹੀਂ ਵਸਾਉਂਦਾ ਜਿਹੜਾ ਅਖੀਰ ਵੇਲੇ, ਅਖੀਰ ਨੂੰ ਆਪਾਂ ਜਿਵੇਂ ਕਹਿੰਦੇ ਨਾ, ਅਖੀਰ ਨੂੰ ਆਹੀ ਕੰਮ ਆਉਣਾ, ਜਿਹਨੂੰ ਸੰਭਾਲਦਾ ਹੀ ਨਹੀਂ, ਜਿਹਨੂੰ ਯਾਦ ਹੀ ਨਹੀਂ ਕਰਦਾ ਬੰਦਾ। ਇਹ ਧਨ ਸੰਪੈ ਮਾਇਆ ਝੂਠੀ, ਅੰਤ ਛੋੜ ਚੱਲਿਆ ਪਛਤਾਈ। ਇਹ ਧਨ ਪਦਾਰਥ, ਇਹ ਮਾਇਆ ਸਦਾ ਸਾਥ ਨਿਭਾਉਣ ਵਾਲੇ ਨਹੀਂ ਹਨ, ਨਹੀਂ ਨਿਭਣੇ ਭਰਾਵਾ ਨਾਲ ਇਹਨਾਂ ਨੇ ਸਾਥ ਛੱਡਣਾ ਹੀ ਛੱਡਣਾ ਹੈ। ਸਾਰਿਆਂ ਦਾ ਛੱਡਿਆ, ਤੇਰੇ ਵੱਡ ਵਡੇਰਿਆਂ ਦਾ ਵੀ ਛੱਡਿਆ, ਨਿਗਾਹ ਮਾਰ ਕੇ ਵੇਖ ਲਓ। ਅਤੇ ਸਮਾਂ ਆਉਣ ਤੇ ਪਛਤਾਵਾ ਹੀ ਪੱਲੇ ਰਹਿ ਜਾਂਦਾ ਆ, ਇਹਨਾਂ ਸਾਰਿਆਂ ਨੇ ਛੱਡ ਜਾਣਾ ਆ। ਤੇ ਪਛਤਾਵਾ ਕਿਉਂ ਹੈ? ਕਿਉਂਕਿ ਹਰੀ ਦਾ ਨਾਮ ਨਹੀਂ ਸੰਭਾਲਿਆ। ਜੇ ਹਰੀ ਦਾ ਨਾਮ ਸੰਭਾਲਿਆ ਹੁੰਦਾ ਤਾਂ ਠੀਕ ਹੈ, ਇਹ ਵਿਹਾਰ ਚੱਲਦੇ ਰਹਿਣੇ ਸਨ ਤੇ ਪਛਤਾਵਾ ਨਹੀਂ ਹੋਣਾ ਸੀ ਵੀ ਆਪਣੀ ਜ਼ਿੰਮੇਵਾਰੀ ਠੀਕ ਨਿਭਾਈ ਹੈ। ਜਿਸ ਨੂੰ ਕਿਰਪਾ ਕਰੇ ਗੁਰ ਮਿਲੇ, ਸੋ ਹਰ ਹਰ ਨਾਮ ਸੰਭਾਲ। ਜਿਸ ਮਨੁੱਖ ਉੱਤੇ ਪ੍ਰਮਾਤਮਾ ਮਿਹਰ ਕਰਦਾ ਹੈ, ਉਸ ਨੂੰ ਗੁਰੂ ਮਿਲਾਂਦਾ ਹੈ ਤੇ ਉਹ ਸਦਾ ਪ੍ਰਮਾਤਮਾ ਦਾ ਨਾਮ ਹਿਰਦੇ ਵਿੱਚ ਸੰਭਾਲਦਾ ਹੈ। ਕਹੋ ਨਾਨਕ ਤੀਜੇ ਪਹਿਰੈ ਪ੍ਰਾਣੀ, ਸੇ ਜਾਏ ਮਿਲੈ ਹਰ ਨਾਲ। ਹੇ ਨਾਨਕ, ਜਿਹੜੇ ਪ੍ਰਾਣੀ ਹਰ ਨਾਮ ਸੰਭਾਲਦੇ ਹਨ, ਉਹ ਪ੍ਰਮਾਤਮਾ ਵਿੱਚ ਜਾ ਮਿਲਦੇ ਹਨ। ਚੌਥੇ ਪਹਿਰੇ ਰੈਣ ਕੈ ਵਣਜਾਰਿਆ ਮਿੱਤਰਾ, ਹਰ ਚੱਲਣ ਵੇਲਾ ਆਂਦੀ। ਯਾਦ ਰੱਖੋ, ਹਰ ਨਾਮ ਦਾ ਵਣਜ ਕਰਨ ਆਏ ਹੇ ਜੀਵ ਮਿੱਤਰ, ਜ਼ਿੰਦਗੀ ਦੀ ਰਾਤ ਦੇ ਚੌਥੇ ਪਹਿਰ ਪ੍ਰਮਾਤਮਾ ਜੀਵ ਦੇ ਇੱਥੋਂ ਤੁਰਨ ਦਾ ਸਮਾਂ ਲੈ ਹੀ ਆਉਂਦਾ ਹੈ। ਇਹ ਨਹੀਂ ਹੋ ਸਕਦਾ ਵੀ ਸਰੀਰ ਨਾ ਜਾਏ, ਸਭਨਾਂ ਦਾ ਜਾਣਾ, ਸਾਰਿਆਂ ਤੇ ਆਊਗਾ ਇਹ ਵੇਲਾ। ਪਰ ਜ਼ਮੀਰ ਮਰਨੋਂ ਬਚਾਈ ਜਾ ਸਕਦੀ ਹੈ, ਉਹ ਸਦਾ ਰਹੂਗੀ। ਸਾਹਿਬਜ਼ਾਦਿਆਂ ਦੀ ਅੱਜ ਵੀ ਹੈ ਸਾਡੇ ਕੋਲ, ਸਰੀਰ ਥੋੜ੍ਹੀ ਹੈ। ਗੁਰੂ ਸਾਹਿਬ ਜੀ ਦਾ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਸ਼ਬਦ ਹੈ, ਸਰੀਰ ਕਰਕੇ ਨਹੀਂ ਹੈਗੇ, ਪਰ ਅੱਜ ਵੀ ਨੇ। ਤੋ ਅਸੀਂ ਸਰੀਰ ਕਰਕੇ ਕਿਸੇ ਨੇ ਵੀ ਨਹੀਂ ਰਹਿਣਾ। ਸਰੀਰ ਕਰਕੇ ਉਹ ਵੇਲਾ ਸਾਰਿਆਂ ਤੇ ਆਉਣਾ ਹੀ ਆਉਣਾ ਆ। ਦੁਨੀਆ ਦੀ ਕੋਈ ਤਾਕਤ ਉਹਨੂੰ ਨਹੀਂ ਮੋੜ ਸਕਦੀ, ਉਹ ਬਦਲਿਆ ਨਹੀਂ ਜਾ ਸਕਦਾ। ਕਰ ਸੇਵੋ ਪੂਰਾ ਸਤਿਗੁਰੂ ਵਣਜਾਰਿਆ ਮਿੱਤਰਾ, ਸਭ ਚੱਲੀ ਰੈਣ ਵਿਹਾਂਦੀ। ਹੇ ਵਣਜਾਰੇ ਜੀਵ ਮਿੱਤਰ, ਗੁਰੂ ਨੂੰ ਭੁੱਲ ਜਾਣ ਕੇ ਗੁਰੂ ਦੀ ਸ਼ਰਨ ਪਾਓ। ਜ਼ਿੰਦਗੀ ਦੀ ਸਾਰੀ ਰਾਤ ਬੀਤਦੀ ਜਾ ਰਹੀ ਹੈ, ਵਕਤ ਲੰਘਦਾ ਜਾ ਰਿਹਾ ਹੈ। ਹਰ ਸੇਵੋ ਖਿਨ ਖਿਨ ਢਿੱਲ ਮੂਲ ਨਾ ਕਰਿਓ, ਜਿਤ ਅਸਥਿਰ ਜੁਗ ਜੁਗ ਹੋਵੋ। ਹੇ ਜੀਵ ਮਿੱਤਰ, ਸਵਾਸ ਸਵਾਸ ਪ੍ਰਮਾਤਮਾ ਦਾ ਨਾਮ ਯਾਦ ਕਰ। ਇਸ ਕੰਮ ਵਿੱਚ ਬਿਲਕੁਲ ਆਲਸ ਨਾ ਕਰੀਂ, ਭੁੱਲ ਨਾ ਜਾਈਂ ਕਿਤੇ ਇਹ ਗੱਲ। ਸਿਮਰਨ ਦੀ ਬਰਕਤ ਨਾਲ, ਰੱਬੀ ਯਾਦ ਵਿੱਚ ਜੁੜਨ ਨਾਲ ਹੀ ਸਦਾ ਵਾਸਤੇ ਅਟਲ ਆਤਮਿਕ ਜੀਵਨ ਵਾਲੇ ਬਣ ਸਕੋਗੇ। ਹਰ ਸੇਤੀ ਸਦ ਮਾਣੋ ਰਲੀਆਂ, ਜਨਮ ਮਰਨ ਦੁੱਖ ਖੋਵੋ। ਹੇ ਜੀਵ ਮਿੱਤਰ, ਸਿਮਰਨ ਦੀ ਬਰਕਤ ਨਾਲ ਹੀ ਪ੍ਰਮਾਤਮਾ ਦੇ ਮਿਲਾਪ ਦਾ ਆਨੰਦ ਸਦਾ ਮਾਣੋਗੇ ਤੇ ਜਨਮ ਮਰਨ ਦੇ ਗੇੜ ਵਿੱਚ ਪਾਣ ਵਾਲੇ ਦੁੱਖਾਂ ਨੂੰ ਮੁਕਾ ਸਕੇਗੇ। ਗੁਰ ਸਤਿਗੁਰ ਸੁਆਮੀ ਭੇਦ ਨ ਜਾਣੋ, ਜਿਤ ਮਿਲ ਹਰ ਭਗਤ ਸੁਖਾਂਦੀ। ਹੇ ਜੀਵ ਮਿੱਤਰ, ਗੁਰੂ ਦੇ ਪ੍ਰਮਾਤਮਾ ਵਿੱਚ ਰਤਾ ਵੀ ਫਰਕ ਨਾ ਸਮਝੋ। ਗੁਰੂ ਦੇ ਚਰਨਾਂ ਵਿੱਚ ਜੁੜ ਕੇ ਹੀ ਪ੍ਰਮਾਤਮਾ ਦੀ ਭਗਤੀ ਪਿਆਰੀ ਲੱਗਦੀ ਹੈ। ਕਹੁ ਨਾਨਕ ਪ੍ਰਾਣੀ ਚੌਥੇ ਪਹਿਰੈ, ਸਫਲਿਓ ਰੈਣ ਭਗਤਾਂ ਦੀ। ਨੋਟ ਕਰਿਓ ਇੱਕ ਗੱਲ, ਕਿਵੇਂ ਜ਼ਿੰਦਗੀ ਸਫਲ ਹੋਊਗੀ? ਹੇ ਨਾਨਕ, ਜਿਹੜੇ ਪ੍ਰਾਣੀ ਜ਼ਿੰਦਗੀ ਦੀ ਰਾਤ ਦੇ ਚੌਥੇ ਪਹਿਰ ਵਿੱਚ ਵੀ ਪਰਮਾਤਮਾ ਦੀ ਭਗਤੀ ਕਰਦੇ ਰਹਿੰਦੇ ਹਨ, ਚੌਥੇ ਪਹਿਰ ਵਿੱਚ ਵੀ, ਇਹਦਾ ਮਤਲਬ ਬਾਕੀ ਤਿੰਨਾਂ 'ਚ ਵੀ ਕਰਨੀ, ਕਰਦੇ ਰਹਿੰਦੇ ਆ, ਉਹਨਾਂ ਭਗਤਾਂ ਦੀ ਜ਼ਿੰਦਗੀ ਦੀ ਸਾਰੀ ਰਾਤ ਕਾਮਯਾਬ ਰਹਿੰਦੀ ਹੈ।
ਸ੍ਰੀ ਰਾਗ ਮਹਲਾ ਪੰਜਵਾਂ। ਪਹਿਲੇ ਪਹਿਰੇ ਰੈਣ ਕੈ ਵਣਜਾਰਿਆ ਮਿੱਤਰਾ, ਧਰ ਪਾਏ ਤਾ ਉਦਰੈ ਮਾਹੇ। ਹਰ ਨਾਮ ਦਾ ਵਣਜ ਕਰਨ ਆਏ ਹੇ ਜੀਵ ਮਿੱਤਰ, ਮਨੁੱਖਾ ਜ਼ਿੰਦਗੀ ਦੀ ਰਾਤ ਦੇ ਪਹਿਲੇ ਪਹਿਰ ਪ੍ਰਮਾਤਮਾ ਮਾਂ ਦੇ ਪੇਟ ਵਿੱਚ ਹੀ ਜੀਵ ਦਾ ਪੈਂਤੜਾ ਰੱਖਦਾ ਹੈ। ਦਸੀ ਮਾਸੀ ਮਾਨਸ ਕੀਆ ਵਣਜਾਰਿਆ ਮਿੱਤਰਾ, ਕਰ ਮੁਹਲਤ ਕਰਮ ਕਮਾਹੇ। ਹੇ ਵਣਜਾਰੇ ਮਿੱਤਰ, ਫਿਰ ਦੱਸਾਂ, 10 ਮਹੀਨਿਆਂ ਵਿੱਚ ਪ੍ਰਭੂ ਮਨੁੱਖ ਦਾ ਸਾਬਤ ਬੁੱਤ ਬਣਾ ਦਿੰਦਾ ਹੈ। ਜੀਵਾਂ ਨੂੰ ਜ਼ਿੰਦਗੀ ਦਾ ਮੁਕਰਰ ਸਮਾਂ ਦਿੰਦਾ ਹੈ, ਜਿਸ ਵਿੱਚ ਜੀਵ ਚੰਗੇ ਮੰਦੇ ਕਰਮ ਕਮਾਉਂਦੇ ਹਨ। ਮੁਹਲਤ ਕਰ ਦੀਨੀ ਕਰਮ ਕਮਾਣੇ, ਜੈਸਾ ਲਿਖਤ ਧੁਰ ਪਾਇਆ। ਪਰਮਾਤਮਾ ਜੀਵ ਲਈ ਜ਼ਿੰਦਗੀ ਦਾ ਸਮਾਂ ਮੁਕਰਰ ਕਰ ਦਿੰਦਾ ਹੈ। ਪਿੱਛੇ ਕੀਤੇ ਕਰਮਾਂ ਤੇ ਸੰਸਕਾਰਾਂ ਅਨੁਸਾਰ ਪ੍ਰਭੂ ਜੀਵ ਦੇ ਮੱਥੇ ਤੇ ਧੁਰੋਂ ਜਿਹੋ ਜਿਹਾ ਲੇਖ ਲਿਖ ਦਿੰਦਾ ਹੈ, ਉਹੋ ਜਿਹੇ ਕਰਮ ਜੀਵ ਕਮਾਉਂਦੇ ਹਨ। ਮਾਤ ਪਿਤਾ ਭਾਈ ਸੁਤ ਬਨਤਾ, ਤਿਨ ਭੀਤਰ ਪ੍ਰਭੂ ਸੰਜੋਇਆ। ਮਾਂ ਪਿਓ, ਭਰਾ, ਪੁੱਤਰ, ਇਸਤਰੀ ਆਦਿਕ ਇਹਨਾਂ ਸੰਬੰਧੀਆਂ ਵਿੱਚ ਪ੍ਰਭੂ ਜੀਵ ਨੂੰ ਰਚਾ ਮਚਾ ਦਿੰਦਾ ਹੈ। ਫਿਰ ਵੀ ਰੱਬ ਦਾ ਰੂਪ ਲੱਗਣ ਲੱਗ ਜਾਂਦੇ ਹਨ ਜੇ ਰੱਬੀ ਭਗਤੀ ਨਾਲ ਜੁੜ ਜਾਏ, ਤੇ ਜੇ ਨਹੀਂ ਤਾਂ ਫਿਰ ਇਹਨਾਂ ਮਗਰ ਲੱਗ ਕੇ ਮਨੁੱਖ ਪਾਪ ਵੀ ਕਰਦਾ ਹੈ, ਕੁਕਰਮ ਵੀ ਕਰਦਾ ਹੈ, ਭੈੜੇ ਰਾਹ ਵੀ ਤੁਰਦਾ ਹੈ। ਕਰਮ ਸੋ ਕਰਮ ਕਰਾਏ ਆਪੇ, ਇਸ ਜੰਤੈ ਵਸ਼ ਕਿਛ ਨਾਹੀ। ਰੱਬ ਦੇ ਨਿਯਮ ਤੋਂ ਟੁੱਟ ਜਾਓਗੇ, ਤੁਹਾਡੇ ਵੱਸ ਦੀ ਗੱਲ ਹੀ ਨਹੀਂ ਰਹਿਣੀ। ਤੁਸੀਂ ਫਸ ਹੀ ਇੰਨੇ ਜਾਣਾ ਬੁਰਾਈਆਂ 'ਚ, ਤੁਹਾਨੂੰ ਉਹ ਬੁਰਾਈ ਚੀਜ਼ ਲੱਗਣੀ ਨਹੀਂ। ਬੰਦਾ ਕਹਿੰਦਾ ਨਹੀਂ ਇਹ ਤਾਂ ਸਾਰੇ ਹੀ ਕਰਦੇ ਨੇ। ਅਸਲ 'ਚ ਤਾਂ ਕਰਦੇ ਆ ਕਿਉਂਕਿ ਸਾਰੇ ਹੀ ਰੱਬ ਨਾਲੋਂ ਟੁੱਟੇ ਹੋਏ ਆ। ਜਿਹੜਾ ਜਿਹੜਾ ਰੱਬ ਨਾਲੋਂ ਟੁੱਟੂਗਾ, ਜਿਹੜਾ ਜਿਹੜਾ ਪ੍ਰਭੂ ਭਗਤੀ ਨਾਲੋਂ ਵਿਛੜੂਗਾ, ਉਹਦੀ ਜ਼ਿੰਦਗੀ 'ਚ ਇਹ ਸਾਰਾ ਕੁਝ ਵਾਪਰਨਾ ਹੈ। ਇਸ ਜੀਵ ਦੇ ਇਖਤਿਆਰ ਵਿੱਚ ਕੁਝ ਨਹੀਂ ਆ, ਸੱਚੀ ਕੁਝ ਨਹੀਂ ਆ, ਕਿਉਂਕਿ ਟੁੱਟ ਚੁੱਕਿਆ ਹੈ, ਮੂਲ ਨਾਲੋਂ ਟੁੱਟ ਗਿਆ ਤਾਂ ਹੁਣ ਹਵਾ ਦੇ ਬੁੱਲਿਆਂ ਨਾਲ ਤਾਂ ਜਾਊਗੇ ਜਿੱਧਰ ਨੂੰ ਹਵਾ ਦੇ ਬੁੱਲੇ ਲੈ ਜਾਣਗੇ ਇਹਨੂੰ। ਪਰਮਾਤਮਾ ਆਪ ਹੀ ਇਸ ਪਾਸੇ ਚੰਗੇ ਮੰਦੇ ਕਰਮ ਕਰਾਂਦਾ ਹੈ। ਕਿਉਂ ਕਰਾਉਂਦਾ? ਕਿਉਂਕਿ ਟੁੱਟ ਗਿਆ ਉਹਦੇ ਨਾਲ, ਫਿਰ ਆਪ ਉਧਰਾ ਹੋ ਕੇ ਫਿਰਦਾ ਆ। ਕਹੋ ਨਾਨਕ ਪ੍ਰਾਣੀ ਪਹਿਲੇ ਪਹਿਰੈ, ਧਰ ਪਾਏ ਤਾਂ ਉਦਰੈ ਮਾਹੇ।
ਹੇ ਨਾਨਕ, ਜ਼ਿੰਦਗੀ ਦੀ ਰਾਤ ਦੇ ਪਹਿਲੇ ਪਹਿਰ ਪ੍ਰਮਾਤਮਾ ਪ੍ਰਾਣੀ ਦਾ ਪੈਂਤੜਾ ਮਾਂ ਦੇ ਪੇਟ ਵਿੱਚ ਰੱਖ ਦਿੰਦਾ ਹੈ। ਦੂਜੇ ਪਹਿਰੇ ਰੈਣ ਕੈ ਵਣਜਾਰਿਆ ਮਿੱਤਰਾ, ਭਰ ਜਵਾਨੀ ਲਹਿਰੀ ਦੇ। ਹਰ ਨਾਮ ਦਾ ਵਣਜ ਕਰਨ ਆਏ ਹੇ ਜੀਵ ਮਿੱਤਰ, ਜ਼ਿੰਦਗੀ ਦੀ ਰਾਤ ਦੇ ਦੂਜੇ ਪਹਿਰ ਸਿਖਰ ਤੇ ਪਹੁੰਚੀ ਹੋਈ ਜਵਾਨੀ ਜੀਵ ਦੇ ਅੰਦਰ ਉਛਾਲੇ ਮਾਰਦੀ ਹੈ। ਬੁਰਾ ਭਲਾ ਨਾ ਪਛਾਣੀ ਵਣਜਾਰਿਆ ਮਿੱਤਰਾ, ਮਨ ਮੱਤਾ ਅਹਮੇ। ਹੇ ਵਣਜਾਰੇ ਮਿੱਤਰ, ਜਦੋਂ ਜੀਵ ਦਾ ਮਨ ਹਉਮੈ ਹੰਕਾਰ ਵਿੱਚ ਮਸਤ ਰਹਿੰਦਾ ਹੈ ਤੇ ਉਹ ਚੰਗੇ ਮੰਦੇ ਕੰਮ ਵਿੱਚ ਤਮੀਜ਼ ਨਹੀਂ ਕਰਦਾ। ਬੁਰਾ ਭਲਾ ਨਾ ਪਛਾਣੇ ਪ੍ਰਾਣੀ, ਆਗੇ ਪੰਥ ਕਰਾਰਾ। ਜਵਾਨੀ ਦੇ ਮੱਧ ਵਿੱਚ, ਜਵਾਨੀ ਵੀ ਇੱਕ ਨਸ਼ਾ ਆ, ਪ੍ਰਾਣੀ ਇਹ ਨਹੀਂ ਪਛਾਣਦਾ ਕਿ ਜੋ ਮੈਂ ਕਰ ਰਿਹਾ ਹਾਂ ਚੰਗਾ ਹੈ ਜਾਂ ਮੰਦਾ, ਵਿਕਾਰਾਂ ਵਿੱਚ ਪੈ ਜਾਂਦਾ ਹੈ। ਪਰਲੋਕ ਵਿੱਚ ਆਉਣ ਵਾਲੇ ਸਮੇਂ ਵਿੱਚ ਔਖਾ ਪੈਂਡਾ ਝਾਕਦਾ ਹੈ। ਪੂਰਾ ਸਤਿਗੁਰ ਕਬਹੂ ਨਾ ਸੇਵਿਆ, ਸਿਰ ਠਾਡੇ ਜਮ ਜੰਦਾਰਾ। ਹਉਮੈ ਵਿੱਚ ਮਸਤ ਮਨੁੱਖ ਪੂਰੇ ਗੁਰੂ ਦੀ ਸ਼ਰਨ ਨਹੀਂ ਪੈਂਦਾ, ਇਸ ਵਾਸਤੇ ਉਸ ਦੇ ਸਿਰ ਉੱਤੇ ਜ਼ਾਲਮ ਜਮ ਆ ਖਲੋਂਦੇ ਹਨ। ਧਰਮ ਰਾਏ ਜਬ ਪਕਰਸ ਬਵਰੇ, ਤਬ ਕਿਆ ਜਵਾਬ ਕਰੇ। ਫਿਰ ਕੀ ਜਵਾਬ ਦੇਗਾ? ਜਵਾਨੀ ਦੇ ਨਸ਼ੇ ਵਿੱਚ ਮਨੁੱਖ ਕਦੇ ਨਹੀਂ ਸੋਚਦਾ ਕਿ ਹਉਮੈ ਵਿੱਚ ਝੱਲੇ ਹੋ ਚੁੱਕੇ ਨੂੰ ਜਦੋਂ ਧਰਮਰਾਜ ਆ ਫੜੇਗਾ, ਜਦੋਂ ਇਹਨਾਂ ਚੀਜ਼ਾਂ ਦਾ ਲੇਖਾ ਜੋਖਾ ਹੋਊਗਾ, ਆਪਣੀਆਂ ਮੰਦੀਆਂ ਕਰਤੂਤਾਂ ਬਾਰੇ ਉਸ ਨੂੰ ਕੀ ਜਵਾਬ ਦੇਵੇਂਗਾ, ਕੀ ਜਵਾਬ ਹੋਣਗੇ ਉਹਨਾਂ ਸਾਰੀਆਂ ਚੀਜ਼ਾਂ ਦੇ। ਪਰ ਕਿੱਥੇ ਸੋਚਦਾ ਹੈ? ਜੇ ਸੋਚਣ ਲੱਗ ਜਾਏ ਬੰਦਾ ਤਾਂ ਫਿਰ ਤਾਂ ਇਹ ਕਰਮ ਹੀ ਨਹੀਂ ਕਰੂਗਾ। ਸਵਾਲ ਤਾਂ ਇਹ ਹੈ ਵੀ ਇਹ ਤਾਂ ਸੋਚਦਾ ਹੀ ਨਹੀਂ। ਕਹੋ ਨਾਨਕ ਦੂਜੈ ਪਹਿਰੈ ਪ੍ਰਾਣੀ, ਭਰ ਜੋਬਨ ਲਹਿਰੀ ਦੇ। ਹੇ ਨਾਨਕ, ਜ਼ਿੰਦਗੀ ਦੀ ਰਾਤ ਦੇ ਦੂਜੇ ਪਹਿਰ ਸਿਖਰ ਤੇ ਪਹੁੰਚਿਆ ਹੋਇਆ ਜੋਬਨ ਮਨੁੱਖ ਦੇ ਅੰਦਰ ਉਛਾਲੇ ਮਾਰਦਾ ਹੈ। ਤੀਜੇ ਪਹਿਰੇ ਰੈਣ ਕੈ ਵਣਜਾਰਿਆ ਮਿੱਤਰਾ, ਬਿਖ ਸੰਚੈ ਅੰਧ ਅਗਿਆਨ। ਹਰ ਨਾਮ ਦਾ ਵਣਜ ਕਰਨ ਆਏ ਹੇ ਜੀਵ ਮਿੱਤਰ, ਜ਼ਿੰਦਗੀ ਦੇ ਰਾਤ ਦੇ ਤੀਜੇ ਪਹਿਰ ਮਾਇਆ ਦੇ ਮੋਹ ਵਿੱਚ ਅੰਨ੍ਹਾ ਹੋਇਆ ਤੇ ਗਿਆਨ ਤੋਂ ਸੱਖਣਾ ਮਨੁੱਖ ਆਤਮਿਕ ਜੀਵਨ ਨੂੰ ਮਾਰ ਮੁਕਾਉਣ ਵਾਲਾ ਧਨ ਰੂਪ ਜ਼ਹਿਰ ਇਕੱਠਾ ਕਰਦਾ ਰਹਿੰਦਾ ਹੈ।
ਪੁੱਤਰ ਕਲਤਰ ਮੋਹ ਲਪਟਿਆ ਵਣਜਾਰਿਆ ਮਿੱਤਰਾ, ਅੰਤਰ ਲਹਰ ਲੋਭਾਨ। ਹੇ ਵਣਜਾਰੇ ਮਿੱਤਰ, ਜਦੋਂ ਮਨੁੱਖ ਮਾਇਆ ਦਾ ਲੋਭੀ ਹੋ ਜਾਂਦਾ ਹੈ, ਇਸ ਦੇ ਅੰਦਰ ਲੋਭ ਦੀਆਂ ਲਹਿਰਾਂ ਉੱਠਦੀਆਂ ਹਨ। ਮਨੁੱਖ ਪੁੱਤਰ ਦੇ ਮੋਹ ਵਿੱਚ, ਇਸਤਰੀ ਦੇ ਮੋਹ ਵਿੱਚ, ਮਾਇਆ ਦੇ ਮੋਹ ਵਿੱਚ ਫਸਿਆ ਰਹਿੰਦਾ ਹੈ। ਅੰਤਰ ਲਹਰ ਲੋਭਾਨ ਪ੍ਰਾਨੀ, ਜੋ ਪ੍ਰਭ ਚਿਤ ਨਾ ਆਵੈ। ਪ੍ਰਾਣੀ ਦੇ ਅੰਦਰ ਲੋਭ ਦੀਆਂ ਲਹਿਰਾਂ ਉੱਠਦੀਆਂ ਹਨ, ਮਨੁੱਖ ਲੋਭੀ ਹੋਇਆ ਰਹਿੰਦਾ ਹੈ। ਉਹ ਪਰਮਾਤਮਾ ਕਦੇ ਇਸ ਦੇ ਚਿੱਤ ਵਿੱਚ ਨਹੀਂ ਆਉਂਦਾ। ਸਾਧ ਸੰਗਤ ਸਿਉ ਸੰਗ ਨਾ ਕੀਆ, ਬਹੁ ਜੋਨੀ ਦੁਖ ਪਾਵੈ। ਮਨੁੱਖ ਤਦੋਂ ਸਾਧ ਸੰਗਤ ਨਾਲ ਮੇਲ ਮਿਲਾਪ ਨਹੀਂ ਰੱਖਦਾ ਜਦੋਂ ਰੱਖਣਾ ਚਾਹੀਦਾ ਸੀ। ਆਖਰ ਕਈ ਜੂਨਾਂ ਵਿੱਚ ਭਟਕਦਾ ਦੁੱਖ ਸਹਾਰਦਾ ਹੈ। ਕਈ ਤਰ੍ਹਾਂ ਦੇ ਸੁਭਾਅ ਜਿਉਂਦਾ ਆ, ਪਰ ਗੁਰੂ ਵਾਲਾ ਸੁਭਾਅ ਨਹੀਂ ਜਿਉਂਦਾ। ਸੰਗਤ ਵਿੱਚ ਆਣ ਕੇ ਗੁਰੂ ਵਾਲੇ ਸੁਭਾਅ ਮੁਤਾਬਕ ਨਹੀਂ ਜਿਉਂਦਾ, ਹੋਰ ਕਈ ਤਰ੍ਹਾਂ ਦੇ ਸੁਭਾਅ ਜਿਉਂਦਾ ਆ। ਸਿਰਜਣਹਾਰ ਵਿਸਾਰਿਆ ਸੁਆਮੀ, ਇੱਕ ਨਿਮਖ ਨ ਲੱਗੋ ਧਿਆਨ। ਮਨੁੱਖ ਆਪਣੇ ਸਿਰਜਣਹਾਰ ਮਾਲਕ ਨੂੰ ਭੁਲਾ ਦਿੰਦਾ ਹੈ। ਅੱਖ ਝਮਕਣ ਦੇ ਸਮੇਂ ਜਿਤਨਾ ਸਮਾਂ ਵੀ ਪਰਮਾਤਮਾ ਵਿੱਚ ਸੁਰਤ ਨਹੀਂ ਜੋੜਦਾ। ਕਹੋ ਨਾਨਕ ਪ੍ਰਾਣੀ ਤੀਜੈ ਪਹਿਰੈ, ਬਿਖ ਸੰਚੇ ਅੰਧ ਅਗਿਆਨ। ਹੇ ਨਾਨਕ, ਜ਼ਿੰਦਗੀ ਦੀ ਰਾਤ ਦੇ ਤੀਜੇ ਪਹਿਰ ਅੰਨਾ ਗਿਆਨਹੀਨ ਮਨੁੱਖ ਪਰਮਾਤਮਾ ਵਾਲੇ ਬੰਨਿਓ ਟੁੱਟ ਜਾਂਦਾ ਹੈ ਤੇ ਆਤਮਿਕ ਮੌਤ ਲਿਆਉਣ ਵਾਲਾ ਧਨ ਰੂਪ ਜ਼ਹਿਰ ਹੀ ਇਕੱਠਾ ਕਰਦਾ ਰਹਿੰਦਾ ਹੈ। ਨੋਟ ਕਰਿਓ ਸਾਰੇ। ਅੰਧ ਅਗਿਆਨ ਵਿੱਚ ਫਸਿਆ ਹੋਇਆ ਜ਼ਹਿਰ ਲੈ ਕੇ ਆਉਂਦਾ ਆ, ਜਿਹਦੇ ਨਾਲ ਇਹਦੀ ਆਤਮਿਕ ਮੌਤ ਹੁੰਦੀ ਹੈ। ਸਾਹਮਣੇ ਪੰਕਤੀਆਂ ਨੇ, ਧਿਆਨ 'ਚ ਰੱਖਿਓ। ਚੌਥੇ ਪਹਿਰੇ ਰਹਿਣ ਕੈ ਵਣਜਾਰਿਆ ਮਿੱਤਰਾ, ਦਿਨ ਨੇੜੇ ਆਇਆ ਸੋਏ। ਹਰਨਾਮ ਦਾ ਵਣਜ ਕਰਨ ਆਏ ਹੇ ਜੀ ਮਿੱਤਰ, ਜ਼ਿੰਦਗੀ ਦੀ ਰਾਤ ਦੇ ਚੌਥੇ ਪਹਿਰ ਉਹ ਦਿਨ ਨੇੜੇ ਆ ਜਾਂਦਾ ਹੈ ਜਦੋਂ ਇੱਥੋਂ ਕੂਚ ਕਰਨਾ ਹੁੰਦਾ ਹੈ। ਕਿਸੇ ਨੇ ਇੱਥੇ ਸਦਾ ਬਹਿ ਨਹੀਂ ਰਹਿਣਾ। ਗੁਰਮੁਖ ਨਾਮ ਸੰਭਾਲ ਤੂੰ ਵਣਜਾਰਿਆ ਮਿੱਤਰਾ, ਤੇਰਾ ਦਰਗਾਹ ਬੇਲੀ ਹੋਏ। ਹੇ ਵਣਜਾਰੇ ਮਿੱਤਰ, ਪ੍ਰਭੂ ਦਾ ਨਾਮ ਹਿਰਦੇ ਵਿੱਚ ਵਸਾ, ਨਾਮ ਹੀ ਪ੍ਰਭੂ ਦੀ ਦਰਗਾਹ ਵਿੱਚ ਤੇਰਾ ਮਦਦਗਾਰ ਬਣੇਗਾ।
ਗੁਰਮੁਖ ਨਾਮ ਸੰਭਾਲ ਪ੍ਰਾਣੀ, ਅੰਤੇ ਹੋਏ ਸਖਾਈ। ਹੇ ਪ੍ਰਾਣੀ, ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ ਵਸਾਈ, ਇਹਨੂੰ ਸਦਾ ਵਸਾ ਕੇ ਰੱਖੀ। ਨਾਮ ਹੀ ਅਖੀਰ ਸਮੇਂ ਸਾਥੀ ਬਣਦਾ ਹੈ। ਇਹ ਮੋਹ ਮਾਇਆ ਤੇਰੇ ਸੰਗ ਨਾ ਚਾਲੈ, ਝੂਠੀ ਪ੍ਰੀਤ ਲਗਾਈ। ਮਾਇਆ ਦਾ ਇਹ ਮੋਹ ਜਿਸ ਵਿੱਚ ਤੂੰ ਫਸਿਆ ਪਿਆ ਹੈ, ਤੇਰੇ ਨਾਲ ਨਹੀਂ ਜਾ ਸਕਦਾ। ਤੂੰ ਇਸ ਨਾਲ ਝੂਠਾ ਪਿਆਰ ਪਾਈ ਫਿਰਦਾ ਹੈ, ਇਹਨੇ ਨਹੀਂ ਜਾਣਾ ਨਾਲ। ਸਗਲੀ ਰੈਣ ਗੁਦਰੀ ਅੰਧਿਆਰੀ, ਸਾਰੀ ਰਾਤ ਹਨੇਰੇ 'ਚ ਕੱਢ ਲਈ। ਅੰਧਿਆਰੀ ਹਨੇਰੇ 'ਚ। ਸੇਵ ਸਤਿਗੁਰ ਚਾਨਣ ਹੋਏ। ਜ਼ਿੰਦਗੀ ਦੀ ਸਾਰੀ ਰਾਤ ਮਾਇਆ ਦੇ ਮੋਹ ਦੇ ਹਨੇਰੇ ਵਿੱਚ ਬੀਤਦੀ ਜਾ ਰਹੀ ਹੈ। ਗੁਰੂ ਦੀ ਸ਼ਰਨ ਪਾਓ ਤਾਂ ਕਿ ਤੇਰੇ ਅੰਦਰ ਪਰਮਾਤਮਾ ਦੇ ਨਾਮ ਦਾ ਚਾਨਣ ਹੋ ਜਾਏ। ਕਹੋ ਨਾਨਕ ਪ੍ਰਾਣੀ ਚੌਥੇ ਪਹਿਰੈ, ਦਿਨ ਨੇੜੇ ਆਇਆ ਸੋਏ। ਨਾਨਕ ਆਖਦਾ ਹੈ ਕਿ ਹੇ ਪ੍ਰਾਣੀ, ਜ਼ਿੰਦਗੀ ਦੀ ਰਾਤ ਦੇ ਚੌਥੇ ਪਹਿਰ ਉਹ ਦਿਨ ਨੇੜੇ ਆ ਜਾਂਦਾ ਹੈ ਜਦੋਂ ਇੱਥੋਂ ਕੂਚ ਕਰਨਾ ਹੁੰਦਾ ਹੈ। ਲਿਖਿਆ ਆਇਆ ਗੋਵਿੰਦ ਕਾ ਵਣਜਾਰਿਆ ਮਿੱਤਰਾ, ਉੱਠ ਚੱਲੇ ਕਮਾਣਾ ਸਾਥ। ਹਰ ਨਾਮ ਦਾ ਵਣਜ ਕਰਨ ਆਏ ਹੇ ਜੀ ਮਿੱਤਰ, ਜਦੋਂ ਪ੍ਰਮਾਤਮਾ ਵੱਲੋਂ ਮੌਤ ਦਾ ਲਿਖਿਆ ਹੋਇਆ ਪਰਵਾਨਾ ਆਉਂਦਾ ਹੈ, ਤਦੋਂ ਇੱਥੇ ਕਮਾਏ ਹੋਏ ਚੰਗੇ ਮੰਦੇ ਕਰਮਾਂ ਤੇ ਸੰਸਕਾਰ ਜੀਵ ਆਤਮਾ ਦੇ ਨਾਲ ਤੁਰ ਪੈਂਦੇ ਹਨ। ਦੇਖੋ, ਚੰਗੇ ਮੰਦੇ ਸੰਸਕਾਰ ਕੰਮ ਆਉਂਦੇ ਆ, ਇਹ ਨਾਲ ਜਾਂਦੇ, ਬਾਕੀ ਸਾਰਾ ਕੁਝ ਇੱਥੇ ਰਹੂਗਾ। ਇੱਕ ਰਤੀ ਬਿਲਮ ਨਾ ਦੇਵਨੀ ਵਣਜਾਰਿਆ ਮਿੱਤਰਾ, ਓਨੀ ਤਕੜੇ ਪਾਏ ਹਾਥ। ਉਸ ਵੇਲੇ ਉਹਨਾਂ ਜਮਾਂ ਨੇ ਪੱਕੇ ਹੱਥ ਪਾਏ ਹੁੰਦੇ ਹਨ। ਹੇ ਵਣਜਾਰੇ ਮਿੱਤਰ, ਉਹ ਰਤਾ ਭਰ ਸਮੇਂ ਦੀ ਢਿੱਲ ਮੱਠ ਦੀ ਇਜਾਜ਼ਤ ਨਹੀਂ ਦਿੰਦੇ। ਲਿਖਿਆ ਆਇਆ ਪਕੜ ਚਲਾਇਆ, ਮਨਮੁਖ ਸਦਾ ਦੁਹੇਲੇ। ਜਦੋਂ ਕਰਤਾਰ ਵੱਲੋਂ ਮੌਤ ਦਾ ਲਿਖਿਆ ਹੋਇਆ ਹੁਕਮ ਆਉਂਦਾ ਹੈ, ਉਹ ਜਮ ਜੀਵ ਨੂੰ ਫੜ ਕੇ ਅੱਗੇ ਲਾ ਲੈਂਦੇ ਹਨ। ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਫਿਰ ਸਦਾ ਦੁਖੀ ਰਹਿੰਦੇ ਹਨ। ਜਿਨੀ ਪੂਰਾ ਸਤਿਗੁਰ ਸੇਵਿਆ, ਸੇ ਦਰਗਾਹ ਸਦਾ ਸੁਹੇਲੇ। ਜਿਨ੍ਹਾਂ ਨੇ ਪੂਰੇ ਗੁਰੂ ਦਾ ਆਸਰਾ ਲਈ ਰੱਖਿਆ, ਉਹ ਪ੍ਰਮਾਤਮਾ ਦੀ ਦਰਗਾਹ ਵਿੱਚ ਸਦਾ ਸੌਖੇ ਰਹਿੰਦੇ ਹਨ। ਕਰਮ ਧਰਤੀ ਸਰੀਰ ਜੁਗ ਅੰਤਰ, ਜੋ ਬੋਵੈ ਸੋ ਖਾਤ, ਕਰਮ ਧਰਤੀ ਹੈ, ਸਰੀਰ ਜੁਗ ਹੈ, ਇਹਦੇ ਵਿੱਚ ਜੋ ਬੀਜੇਗਾ। ਹੇ ਵਣਜਾਰੇ ਮਿੱਤਰ, ਮਨੁੱਖਾ ਜੀਵਨ ਵਿੱਚ ਮਨੁੱਖ ਦਾ ਸਰੀਰ ਕਰਮ ਕਮਾਉਣ ਲਈ ਧਰਤੀ ਸਮਾਨ ਹੈ, ਜਿਸ ਵਿੱਚ ਜਿਹੋ ਜਿਹਾ ਕੋਈ ਬੀਜਦਾ ਹੈ ਉਹੀ ਖਾਂਦਾ ਹੈ। ਕਹੋ ਨਾਨਕ ਭਗਤ ਸੋਹੈ ਦਰਬਾਰੇ, ਮਨਮੁਖ ਸਦਾ ਭਵਾਂਤ। ਹੇ ਨਾਨਕ, ਪਰਮਾਤਮਾ ਦੀ ਭਗਤੀ ਕਰਨ ਵਾਲੇ ਬੰਦੇ ਪਰਮਾਤਮਾ ਦੇ ਦਰ ਤੇ ਸੋਭਾ ਪਾਉਂਦੇ ਹਨ। ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਸਦਾ ਜਨਮ ਮਰਨ ਦੇ ਗੇੜ ਵਿੱਚ ਪਾਏ ਜਾਂਦੇ ਹਨ।